ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ ਚੈਨਲ sandhu badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ, ਆਪਣੀ ਨਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ ਫਰਜ਼ ਸਮਝ ਕੇ। ਜਿਹੜਾ ਸੂਇਆ ਸਵਾਇਆ ਪਸ਼ੂ ਆ, ਦੋ ਟਾਈਮ ਉਹਦੀ ਤਸੱਲੀ ਜ਼ਰੂਰ ਕਰਿਆ ਕਰੋ ਨੇੜੇ ਵਾਲੇ ਆ ਕੇ, ਜਿਹੜੇ ਦੂਰ ਆ ਉਹ ਵੀਡੀਓ ਕਾਲ ਤੇ ਚਵਾਈ ਕਰ ਸਕਦੇ ਆ। ਧੰਨਵਾਦ ਵੀਡੀਓ ਵੇਖਣ ਲਈ। ਦੱਬ ਕੇ ਸੱਜਣੋ ਸ਼ੇਅਰ ਕਰ ਦਿਆ ਕਰੋ, ਹੋਰ ਵੀ ਕਿਸੇ ਦਾ ਫਾਇਦਾ ਹੋ ਜਾਂਦਾ ਏ। ਅੱਜ ਦੀ ਆਪਣੀ ਵਿਜ਼ਿਟ ਪਿੰਡ ਸੁੱਧ ਸਿੰਘ ਵਾਲਾ, ਜ਼ਿਲ੍ਹਾ ਤੇ ਤਹਿਸੀਲ ਫ਼ਿਰੋਜ਼ਪੁਰ, ਬਾਈ ਪਿੱਪਲ ਕੋਲ ਪਹੁੰਚੇ ਆ। ਤਿੰਨ ਚਾਰ ਐਨੀਮਲ ਇੱਥੋਂ ਵਿਖਾਉਣੇ ਆ, ਜੁੜੇ ਰਹੋ ਐਂਡ ਤੱਕ, ਕਰਦੇ ਆ ਗੱਲਬਾਤ ਕਿੱਦਾਂ ਦਾ ਰਹੂਗਾ ਰੇਟ ਜੀ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਏ?
ਵਧੀਆ ਵਧੀਆ ਸੰਧੂ ਸਾਹਿਬ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਵੀਰਾਂ ਨੂੰ।
ਸਤਿ ਸ੍ਰੀ ਅਕਾਲ ਜੀ। ਹੋਰ ਕਾਇਮ ਸਿਹਤਾਂ?
ਹਾਂਜੀ ਹਾਂਜੀ, ਵਧੀਆ ਜੀ।
ਯਾਰ ਤੂੰ ਕਿੱਥੇ ਚੱਲ ਜਾਣਾ, ਤੇਰੇ ਕੋਲੋਂ ਰੌਣਕਾਂ ਅੱਧੀਆਂ ਰਹਿ ਜਾਂਦੀਆਂ।
ਬਾਬਾ ਮਾਲ ਐਵੇਂ ਲਿਆਈ ਦਾ, ਮਾਲ ਵਿਕ ਜਾਂਦਾ ਜੀ ਨਾਲੋਂ ਨਾਲ।
ਅੱਛਾ, ਸਾਡਾ ਨਾ ਜਿਵੇਂ ਵਿਹੜੇ 'ਚ ਕਹਿੰਦੇ ਰੌਣਕ, ਜਿਵੇਂ ਬੱਦਰਪੁਰੀਏ ਦੇ ਵਿੱਚ ਮੈਂਬਰ ਕਿਸੇ ਪਰਿਵਾਰ 'ਚ ਘਟ ਜੇ ਨਾ, ਤੇ ਆਖੀ ਰਾਜ ਸਵੇਰ ਦਾ ਗਿਆ ਸ਼ਾਮ ਨੂੰ ਪਹੁੰਚਿਆ ਨਹੀਂ ਘਰ, ਪੁੱਛ ਕੇ ਕਿੱਥੇ ਗਿਆ, ਰੌਣਕ ਹੀ ਅੱਧੀ ਰਹਿ ਜਾਂਦੀ ਤੇਰੇ ਕੋਲੋਂ।
ਹਾਂਜੀ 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 ਹਾਂਜੀ, ਸਹੀ। ਹਾਂਜੀ ਹਾਂਜੀ, ਵਧੀਆ ਵਧੀਆ ਕਾਇਮ ਜੀ।
ਕਾਇਮ ਸਿਹਤਾਂ ਵਧੀਆ ਏ? ਚਲੋ ਸ਼ੁਕਰ ਮਹਾਰਾਜ ਦਾ। ਐਡਰੈਸ ਕਰੀਏ ਨੋਟ ਕਰਾਂ।
ਐਡਰੈਸ ਜੀ ਆਪਣਾ ਪਿੰਡ ਸੁੱਧ ਸਿੰਘ ਵਾਲਾ ਜੀ, ਜ਼ਿਲ੍ਹਾ ਫ਼ਿਰੋਜ਼ਪੁਰ, ਤਹਿਸੀਲ ਵੀ ਫ਼ਿਰੋਜ਼ਪੁਰ ਆ।
ਹੂੰ ਹੂੰ Mobile number?
Mobile number 9779502019।
ਠੀਕ ਆ।
ਹਾਂਜੀ
ਤੇ ਇਹ ਤੋਂ ਕਰੀਏ ਸ਼ੁਰੂਆਤ ਸੂਈ ਸਵਾਈ ਤੋਂ, ਹਨਾ?
ਹਾਂਜੀ
ਝੋਟੀ ਚੰਗੀ ਆ ਤੇ ਸੂਏ ਦਾ ਅੰਦਾਜ਼ਾ ਆਪ ਲਾਉਣ ਤੇ ਬਿੱਲੀ ਮਣਕੀ ਅੱਖ ਆ ਗਈ, ਹਨਾ?
ਹਾਂਜੀ।
ਸਿੰਗ ਸੁੰਗ ਚੰਗਾ ਤੇ ਬਈ ਦੁੱਧ ਮੌਕੇ ਦਾ ਕਿੰਨਾ?
ਮੌਕੇ ਦਾ ਦੁੱਧ ਜੀ ਅੱਜ ਪੰਜਵਾਂ ਦਿਨ ਹੋਇਆ ਜੀ ਸੂਈ ਨੂੰ, 8 ਕਿਲੋ ਬੋਲਾ ਜੀ।
ਅੱਛਾ, 8 ਖੁੱਲ ਗਏ।
ਹਾਂਜੀ
ਇਹ ਆ ਬੱਚਾ ਆ ਗਿਆ, ਹਨਾ?
ਹਾਂਜੀ, ਆਹ ਕਾਲਾ ਕੱਟਾ ਜੀ।
ਕਾਲਾ ਬੱਚਾ ਪਾਇਆ ਨੇ, ਕੱਟਾ ਪਾਇਆ। ਆ ਬੱਚਾ ਸੱਜਣੋਂ ਲੂ ਆਏ ਆ ਤੇ ਆ ਮੈਂ ਠੀਕ ਆ। ਲਓ ਜੀ, ਲੈ ਆ ਸੱਜਣਾ।
ਅੱਖ ਨੀਲੀ ਵਾਲੀ ਜੀ।
ਹਾਂ, ਅੱਖ ਬਿੱਲੀ ਮਣਕੀ ਆ ਗਈ ਨਾ।
ਹਾਂਜੀ।
ਬਾਈ ਜੀ ਰੇਟ ਇਹਦਾ?
ਰੇਟ ਦੀ ਦੇ ਦਈਏ 85,000 ਦੀ।
ਹਾਂ ਨਾ ਬਾਈ ਜੀ।
ਪੂਰੇ 80 ਦੀ ਦੇ ਦਾਂਗੇ।
ਬੜਾ ਟਾਈਮ ਹੋ ਗਿਆ ਬਾਈ, ਖੁੱਲ੍ਹਾ ਪਿਆਰ ਕਰ ਘੁੱਟ ਕੇ।
ਨਹੀਂ ਖੁੱਲ੍ਹਾ ਬਾਈ, ਮੈਂਹ ਬਹੁਤ ਚੰਗੀ, ਮੈਂਹ 10-12 ਕਿਲੋ ਵਾਲੀ ਆ ਜਾਂ 8 ਕਿਲੋ ਬੋਲਾ ਹੀ ਆ ਥੱਲੇ।
ਚੱਲ ਕੋਈ ਯਾਦ ਕਰੇ, ਘਰ ਵਿੱਚ ਸਮੁੰਦਰ ਹੀ ਸਮੁੰਦਰ ਕਰਦੇ।
ਦੋ ਛੱਡ ਦਾਂਗੇ 80 ਚੋਂ ਹੀ, 70,000 ਦੀ।
ਹੈਂ? 76 ਦੀ ਦੇ ਦੇ ਯਾਰ, 70 ਤੇ 6 ਦੀ।
ਚੱਲ ਜਾਨ।
100 ਰੁਪਈਆ ਛੋੜ ਕਰਨੀ ਆਪਾਂ।
ਹਾਂਜੀ ਬਾਈ, ਇਹਦੇ ਚੋਂ ਨਾ ਮੇਰਾ ਵੀਰ ਕੋਈ ਜ਼ਿਆਦਾ ਸਤਾਵੇ ਨਾ, ਇਹਦੇ ਵਿੱਚੋਂ 100-200 ਛੋੜ ਹੀ ਹੋਣੀ ਜੀ ਇਹਦੇ।
100-200 ਛੋੜ ਹੀ ਕਰਨੀ ਆ, ਹਨਾ? ਠੀਕ ਆ, ਚੱਲ ਜੀਂਦਾ ਰਹਿ ਭਾਈ, ਤੂੰ ਸਾਡਾ ਕਹਿਣਾ ਮੰਨਿਆ।
ਹਾਂਜੀ।
ਤੇ ਆਹ ਝੋਟੀ ਸੂਈ ਸਵਾਈ ਤੇ ਮਗਰ ਕੱਟੀ।
ਹਾਂਜੀ, ਇਹ ਪਹਿਲੇ ਸੂਏ ਝੋਟੀ ਜੀ ਆ, ਮਗਰ ਬੱਚਾ ਇਹਦੇ, ਕੋਈ ਅੰਦਾਜ਼ਾ ਆਪ ਲਾ ਲੇ।
ਅੱਛਾ, ਸਿੰਗੀ ਸੁੰਗੀ ਚੰਗੀ ਹਨਾ।
ਹਾਂਜੀ
ਆਹ ਕਹਿੰਦੇ ਵੀ ਬਿੱਲੀ ਮਣਕੀ ਆ ਗਈ, ਕੱਟੀ ਆ ਗਈ ਹਨਾ ਭਾਈ।
ਹਾਂਜੀ, ਆ ਮਗਰ ਕੱਟੀ ਜੀ, ਕੋਈ ਤਿੰਨਾਂ ਦੀ ਲਾ ਲੇ, ਚੌਂ ਦੀ ਲਾ ਲੇ, ਆਪਦੀ ਸਮਝ ਲਾ ਲੇ।
ਹਾਂ, ਸੂਈ ਆ, ਉੱਚਾ ਬੱਚਾ, ਦੁੱਧ 6 ਕਿਲੋ
ਹਾਂਜੀ, ਬਾਕੀ ਵੀਰ ਜੀ ਇਹਨੂੰ ਡੇਢ ਮਹੀਨਾ ਹੋ ਗਿਆ ਟੀਕਾ ਭਰੇ ਨੂੰ ਵੀ।
ਤੇ ਦੁੱਧ 6 ਕਿਲੋ
ਦੁੱਧ 6 ਕਿਲੋ ਬੱਚੇ ਦੇ ਦੋਵੇਂ ਟਾਈਮ ਕੱਟੀ ਤੇ ਮਿਲਦੀ ਹੈ।
ਇਹ ਤੇ ਮਿਲਣਾ। ਖੋਲ ਦੇ ਵੀ ਸੱਜਣੋ, 6 ਕਿਲੋ ਦੁੱਧ ਦੋਵੇਂ ਟਾਈਮ ਬੱਚੇ ਤੇ ਮਿਲੂਗੀ ਕੱਟੀ ਤੇ, ਹਨਾ।
ਹਾਂਜੀ,
ਤੇ ਲਓ ਜੀ, ਸਿੱਧੀ ਲੈ ਜਾ ਮੇਰਾ ਭਾਈ, ਲੈ ਆ। ਤੇ ਇਹਦੀ ਬਾਈ ਜੀ ਫਿਰ ਕੀਮਤ ਕੀ ਕਰ ਦਈਏ?
ਇਹਦੀ ਕੀਮਤ ਜੀ ਮੁੱਲ ਤਾਂ 70,000, 65,000 ਦੀ ਦੇ ਦਾਂਗੇ।
ਅੱਛਾ, ਕਰ ਦੋ ਖੁੱਲਾ ਮਾਨ,
ਹਾਂਜੀ, 2000 ਛੱਡ ਦਾਂਗੇ, 63,000 ਦੀ।
ਹੋਰ ਕਰ ਦੋ।
ਨਹੀਂ ਠੀਕ ਹੈ, ਝੋਟੀ ਵੀ ਚੰਗੀ, ਗਾਂ ਵੀ ਬਣੀ।
60 ਦੀ ਹਾਂ ਨਾ ਹੀ ਕਰਦੇ,
ਅਗਲੇ ਸੂਏ ਝੋਟੀ 1.25 ਲੱਖ ਰੁਪਈਏ ਦੀ ਆ।
ਮੈਂ ਨਾ 60,000 ਦੀ ਹਾਂ ਤੇ ਨਾ ਹੀ ਕਰਦੇ।
ਚੱਲ ਜਾਣ, ਬਸ ਛੋੜ ਹੀ ਹੋਣੀ ਜੀ ਇਹਦੇ ਵਿੱਚੋਂ ਕੋਈ।
200 ਐ ਕਿੰਨੀ ਕਰਨੀ ਆ?
ਹਾਂਜੀ,
ਕਿੰਨੀਆਂ ਉਂਗਲਾਂ ਕਰ ਉਨੀ ਜਿੰਨੀ ਛੋੜ ਕਰਨੀ ਆ।
200 ਰੁਪਈਆ ਛੋੜ ਕਰੀ।
200 200।
ਹਾਂਜੀ
ਆ ਗਈ ਝੋਟੀ ਅਸਰ ਹਨਾ।
ਹਾਂਜੀ, ਇਹ 14-15 ਕਿਲੋ ਵਾਲੀ ਮਾਂ ਦੀ ਹੈ ਜੀ ਝੋਟੀ।
ਠੀਕ ਆ, ਬਾਕੀ ਰਿਕਾਰਡ ਕੂਡ ਤੇ ਆਪੇ ਆਪਦੀ ਸਮਝ ਲਾਉਣ।
ਹਾਂ, ਖੀਰੀ ਆ, ਮੂੰਹੋਂ ਖੀਰੀ ਆ ਜੀ।
ਝੋਟੀ ਚੰਗੀ ਸੱਜਣੋ। ਅੱਛਾ, ਕੈਮਰੇ ਤੋਂ ਘਾਬਰਦੀ, ਥਾਨ ਵਿਖਾਊਗੀ।
ਹਾਂਜੀ ਹਾਂਜੀ, ਮੂੰਹ ਖੀਰੀ ਆ। ਕੱਦ ਕਾਠ ਬਹੁਤ ਝੋਟੀ ਦਾ, ਅਜੇ ਕੱਦ ਬਹੁਤ ਕਰੂਗੀ।
ਚਾਰ ਥਣੀਆਂ ਲੱਗੀਆਂ ਹਨਾ।
ਹਾਂਜੀ,
ਹੈ ਨੂੰ ਤੋਰ ਦੇ ਮਾੜੀ ਜੀ ਖੋਲ ਕੇ, ਕੈਮਰੇ ਤੋਂ ਨਾ ਘਾਬਰਦੀ ਆ, ਮੂੰਹ ਤੋਂ ਖੀਰੀ ਸੱਜਣੋ। ਕੱਦ ਕੁੱਦ ਚੰਗਾ ਕੱਟੀ ਨੇ ਬਣਾਇਆ ਅੱਜ, ਵੈਸੇ ਡਰਦੀ ਆ।
ਉਹ ਕੁਛ ਨਹੀਂ,
ਲੈ ਆ ਭਾਈ ਲੈ ਆ, ਕੋਈ ਨੀ ਜਿੰਦੀ ਰਵੇ। ਤੋਰਾ ਫਿਰ ਆਪਾਂ ਵਿਖਾਉਣਾ ਮਾੜਾ ਜਿਹਾ। ਬੰਦ ਡਰਦੀ ਆ ਨਾ।
ਨਹੀਂ ਨਹੀਂ, ਤੁਰੂਗੀ, ਤੁਰਨ ਨੂੰ ਤਾਂ ਕੋਈ ਨਹੀਂ, ਉਂਝ ਹੀ ਡਰਦੀ ਥੋੜਾ ਜਿਹਾ।
ਚੰਗੀ ਆ, ਉਹਨੂੰ ਲੈ ਜਾ, ਮੈਂ ਇੱਥੇ ਰੁਕ ਜਾਣਾ। ਚੱਲ ਬਿਲਕੁਲ ਓਕੇ ਹਨਾ।
ਹਾਂਜੀ।
ਤੇ ਇਹਦੀ ਬਾਈ ਜੀ ਕੀਮਤ ਫਿਰ ਕੀ ਕਰਨੀ ਆਪਾਂ?
ਇਹਦਾ ਜੀ ਮੁੱਲ 40,000, 36,000 ਦੀ ਹਾਂ ਨਾ ਦੇ ਦਾਂਗੇ।
ਨਹੀਂ, ਜਾਇਜ਼ ਕਰਦੇ ਮੇਰਾ ਭਰਾ।
ਨਹੀਂ, ਝੋਟੀ ਵੀ ਚੰਗੀ ਹੈ ਜੀ।
32 ਦੀ ਜਾਇਜ਼ ਕਰਕੇ ਦੇ ਦੇ।
ਹਾਂਜੀ।
32 ਦੀ ਦੇ ਦੇ।
ਨਹੀਂ ਨਹੀਂ, 32 ਦੀ ਜੀ ਹਾਂ, 35 ਦੀ ਦੇ ਦਾਂਗੇ ਹਾਂ।
ਹੈਂ? 35 ਦੀ, 32 ਦੀ ਨਹੀਂ?
ਨਹੀਂ, 32 ਦੀ ਨਹੀਂ ਹੁੰਦੀ।
ਅੱਛਾ, ਚਲੋ ਤੇਰੀ ਮਰਜ਼ੀ ਆ।
ਹਾਂਜੀ।
ਹੋਰ ਛੱਡ ਦੀ ਹਜ਼ਾਰ ਕੋਈ।
ਚਲੋ 34,000 ਦੀ ਦੇ ਦਾਂਗੇ।
ਦੇ ਦੀ ਹਨਾ।
ਹਾਂਜੀ।
ਲਓ ਸੱਜਣੋ, ਖਰੀਦਦਾਰੀ ਕਰਿਓ, ਪਸ਼ੂ ਚੰਗੇ ਆ, ਮੱਝਾਂ ਵੀ ਵੈਸੇ ਚੰਗੀਆਂ, ਜਾਇਜ਼ ਕੀਮਤ ਕੀਤੀ ਬਾਈ ਨੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।